ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਸ਼ੰਭੂ ਬਾਰਡਰ ਤੋਂ। ਹਰਿਆਣਾ ਕਹਿੰਦੇ ਪੰਜਾਬ ਦੇ ਕਿਸਾਨਾਂ ਉੱਤੇ ਅੱਥਰੂ ਗੈਸ ਦੇ ਗੋਲੇ ਦਾਗ ਰਿਹਾ ਸੀ ਪੰਜਾਬ ਦੇ ਵਿੱਚ ਹੀ, ਤੇ ਪਰ ਪੰਜਾਬ ਸਰਕਾਰ ਤਾਂ ਸੁੱਤੀ ਪਈ ਸੀ, ਉਹਨੂੰ ਉਠਾਉਣ ਦੀ ਕਿਸੇ ਨੇ ਖੇਚਲ ਵੀ ਨਹੀਂ ਕੀਤੀ ਜੀ।
ਪ੍ਰਵੀਨ ਜੀ, ਇਹ ਬਹੁਤ ਮੰਦਭਾਗਾ ਜੋ ਅੱਜ ਫੇਰ ਇੱਕ ਵਾਰ ਵਾਪਰਿਆ।
ਜੀ।
ਪੰਜਾਬ ਸ਼ੰਭੂ ਬਾਰਡਰ ਦੇ ਉੱਤੇ ਪਿਛਲੇ ਨੌਂ ਮਹੀਨਿਆਂ ਤੋਂ ਕਿਸਾਨ ਦਿੱਲੀ ਜਾਣ ਦੇ ਇਰਾਦੇ ਨਾਲ ਪ੍ਰਦਰਸ਼ਨ ਕਰ ਰਹੇ ਨੇ। ਮਤਲਬ ਜੇਕਰ ਮੈਂ ਭਾਰਤੀ ਸਮੇਂ ਦੇ ਹਵਾਲੇ ਨਾਲ ਗੱਲ ਕਰਾਂ ਤਾਂ ਅੱਜ ਸਾਡਾ ਸ਼ਨੀਵਾਰ ਚੜ੍ਹ ਗਿਆ ਤੇ ਉੱਥੇ ਇਹ ਸਾਰੀ ਘਟਨਾ ਸਾਡੇ ਕੱਲ ਸ਼ੁੱਕਰਵਾਰ ਦਾ ਪੂਰਾ ਦਿਨ ਬਾਅਦ ਦੁਪਹਿਰ ਇੱਕ ਵਜੇ ਦਾ ਸਮਾਂ ਰੱਖਿਆ ਸੀ ਕਿਸਾਨਾਂ ਨੇ ਕਿ ਅਸੀਂ ਦਿੱਲੀ ਨੂੰ ਕੂਚ ਕਰਨਾ ਹੈ।
ਹਾਂਜੀ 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 ਬਾਬਾ ਜੀ ਜੀ।
ਸੋ ਇੱਕ ਵਜੇ ਕਿਸਾਨਾਂ ਨੇ ਦਿੱਲੀ ਕੂਚ ਕਰ ਲਈ। ਜਦੋਂ ਡਿੰਗ ਪੁੱਟੀ
ਹੂੰ ਹੂੰ
ਤਾਂ ਹਰਿਆਣੇ ਵਾਲੇ ਪਾਸਿਓਂ ਤੈਨਾਤ ਪੁਲਿਸ ਅਧਿਕਾਰੀਆਂ ਨੇ ਮਾਈਕ ਤੋਂ ਕਿਹਾ ਕਿ ਜੀ ਇੱਧਰ ਨੂੰ ਨਾ ਆਇਓ, ਇੱਧਰ ਧਾਰਾ ਇੱਕ ਸੌ ਚੁਤਾਲੀ ਲੱਗਿਆ, ਮਤਲਬ ਹੁਣ ਇੱਕ ਸੌ ਧਾਰਾ ਤਰੇਹਠ ਕਹਿੰਦੇ, ਹੁਣ ਇੱਕ ਸੌ ਤਰੇਹਠ ਕਿਉਂ ਲੱਗੀ ਆ, ਇਸ ਲਈ ਤੁਸੀਂ ਅੱਗੇ ਨਹੀਂ ਜਾ ਸਕਦੇ।
ਜੀ ਜੀ ਠੀਕ ਹੈ ਜੀ।
ਮੀਡੀਆ ਕਰਮੀ ਨਾਲ ਸੀਗੇ, ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਸੀ, ਉਹਨਾਂ ਦੇ ਹੱਥਾਂ 'ਚ ਝੰਡੇ ਸੀ, ਉਹਨਾਂ ਝੰਡਿਆਂ ਦੇ ਵਿੱਚ ਵੱਖੋ ਵੱਖ ਜਥੇਬੰਦੀਆਂ ਦੇ ਝੰਡੇ ਸੀ, ਜਿਨ੍ਹਾਂ 'ਚ ਤਿਰੰਗਾ ਝੰਡਾ ਵੀ ਸੀ।
ਹੂੰ ਹੂੰ
ਸੋ ਉਹ ਲੈ ਕੇ ਤੇ ਆਪਣੀ ਆਪਣੇ ਮੋਢੇ ਤੇ ਆਪਣੀ ਆਪਣੀ ਪਿੱਠ ਤੇ ਇੱਕ ਇੱਕ ਉਹਨਾਂ ਨੇ ਆਪਣੇ ਕੱਪੜੇ ਲੀੜਿਆਂ ਵਾਲਾ ਬੈਗ ਟੰਗਿਆ ਵਾ ਸੀ।
ਹੂੰ
ਸੋ ਉਹ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਜਦੋਂ ਸ਼ੰਭੂ ਬਾਰਡਰ ਤੋਂ ਦਿੱਲੀ ਨੂੰ ਤੁਰਿਆ ਤੇ ਉਹਨਾਂ ਨੇ ਮੁਰਲੇ ਬੈਰੀਕੇਡ ਜਦੋਂ ਹਟਾਏ ਤੇ ਉਹ ਤੋਂ ਬਾਅਦ ਤਾਰ ਸੀ ਜਿਹੜੀ ਉਹ ਜਦੋਂ ਪੱਟਣ ਦੀ ਕੋਸ਼ਿਸ਼ ਕੀਤੀ ਤੇ ਉਧਰੋਂ ਅੱਥਰੂ ਗੈਸ ਦੇ ਗੋਲੇ ਬਣਾਉਣੇ ਸ਼ੁਰੂ ਕਰ ਦਿੱਤੇ।
ਹੂੰ ਹੂੰ ਠੀਕ ਹੈ ਜੀ।
ਸਭ ਤੋਂ ਪਹਿਲਾਂ ਲਗਾਤਾਰ ਇਸ ਨੌਂ ਮਹੀਨਿਆਂ ਦੇ ਦਰਮਿਆਨ ਜਦੋਂ ਫਰਵਰੀ ਮਹੀਨੇ ਚ ਇੱਥੋਂ ਜਾਣ ਦੀ ਕੋਸ਼ਿਸ਼ ਕੀਤੀ, ਉਹ ਜੋ ਕੁਝ ਵਾਪਰਿਆ ਆਪਾਂ ਉਹ ਤੋਂ ਸਾਰੇ ਵਾਕਫ ਹਾਂ ਕਿਵੇਂ ਸ਼ੁਭਕਰਨ ਦੀ ਮੌਤ ਹੋਈ, ਕਿਵੇਂ ਕਿੰਨੇ ਜ਼ਖਮੀ ਹੋਏ, ਕਿਉਂ ਕੁਝ ਵਾਪਰਿਆ।
ਵਾਕਫ ਹਾਂ ਬਿਲਕੁਲ ਸਹੀ। ਹੂੰ
ਸੋ ਉਸ ਤੋਂ ਬਾਅਦ ਇੰਨੇ ਦਿਨਾਂ ਦੀ ਸ਼ਾਂਤੀ ਸੀਗੀ ਤੇ ਕਿਸਾਨ ਉੱਥੇ ਬੈਠੇ ਸੀ। ਉਹ ਤੋਂ ਡੱਲੇਵਾਲ ਉਹਨਾਂ ਦਾ ਮਰਨ ਵਰਤ ਆ ਗਿਆ ਤੇ ਉਹ ਖਨੌਰੀ ਬਾਰਡਰ ਤੇ ਜਾ ਰਹੀ ਹੈ। ਤੇ ਇਧਰੋਂ ਕਿਹਾ ਕਿ ਠੀਕ ਹੈ, ਜੇ ਸਰਕਾਰ ਐਂ ਕਹਿੰਦੀ ਹੈ ਕਿ ਟਰੈਕਟਰ ਲੈ ਕੇ ਨਾ ਆਓ, ਜੇ ਸਰਕਾਰ ਕਹਿੰਦੀ ਹੈ ਟਰੈਲੀਆਂ ਲੈ ਕੇ ਨਾ ਆਓ, ਇਹੀ ਹਰਿਆਣਾ ਸਰਕਾਰ, ਇਹੀ ਇਹਨਾਂ ਦੇ ਲੀਡਰ, ਇਹੀ ਭਾਜਪਾਈ ਆਗੂ, ਇਹੀ ਦਿੱਲੀ ਦੇ ਨੁਮਾਇੰਦੇ, ਪੈਦਲ ਆ ਜਾਓ।
ਹੂੰ
ਤੇ ਉਹ ਕਹਿੰਦੇ ਲਓ ਫਿਰ ਅਸੀਂ ਪੈਦਲ ਜਾਂਦੇ ਹਾਂ।
ਸਹੀ।
ਪੈਦਲ ਦਾ ਰਾਹ ਚੁਣ ਲਿਆ। ਸੋ ਜਦੋਂ ਪੈਦਲ ਦਾ ਰਾਹ ਚੁਣਿਆ ਤਾਂ ਫਿਰ ਰੰਗ ਦਿਖਾਇਆ ਭਾਜਪਾ ਦੀ ਸਰਕਾਰ ਨੇ, ਨਾਇਬ ਸੈਣੀ ਹੋਰਾਂ ਨੇ।
ਹੂੰ ਹੂੰ ਹੂੰ
ਉਹਨਾਂ ਨੇ ਬਕਾਇਦਾ ਤੌਰ ਤੇ ਇਹਨਾਂ ਦਾ ਸਵਾਗਤ ਅੱਥਰੂ ਗੈਸ ਦੇ ਗੋਲਿਆਂ ਨਾਲ ਕੀਤਾ।
ਹੂੰ
ਔਰ ਗੋਲੇ ਵੀ ਇਸ ਵਾਰ ਕੁਝ ਸਪੈਸ਼ਲ ਸੀਗੇ, ਉਹਦੇ ਵਿੱਚ ਸ਼ਾਇਦ ਕੋਈ ਅਜਿਹਾ ਕੈਮੀਕਲ ਜਾਂ ਅਜਿਹਾ ਕੋਈ ਪਦਾਰਥ ਜਾਂ ਕੋਈ ਮਿਰਚਾਂ ਦਾ ਪਾਊਡਰ ਜਾਂ ਕੁਝ ਅਜਿਹਾ ਮਿਲਾਇਆ ਗਿਆ। ਅੱਖਾਂ ਦੇ ਮਾਹਿਰ ਡਾਕਟਰਾਂ ਦਾ ਕਹਿਣਾ ਕਿ ਇਸ ਵਾਰ ਕਈਆਂ ਦੀਆਂ ਅੱਖਾਂ ਨੁਕਸਾਨੀਆਂ ਜਾ ਸਕਦੀਆਂ,
ਉਹ ਅੱਛਾ, ਬਹੁਤ ਮਾੜੀ ਗੱਲ।
ਕੁਝ ਅਜਿਹੇ ਤੱਤ ਸੀ। ਉਹ ਤੋਂ ਬਿਨਾਂ ਉੱਥੇ ਫਿਰ ਉਹ ਪੇਪਰ ਸਪਰੇ ਹੈ ਨਾ ਉਹ ਕੀਤੀ ਗਈ ਇਹਨਾਂ ਤੇ ਹੈ।
ਹੂੰ ਹੂੰ ਹੂੰ
ਫਿਰ ਉਹਦੇ ਨਾਲ ਨਾਲ ਮਤਲਬ ਉਹ ਸਾਰਾ ਪ੍ਰਕਿਰਿਆ ਜੋ ਤਿੰਨ ਖੇਤੀ ਕਾਨੂੰਨ ਸਮੇਂ ਨਜ਼ਰ ਆਈ ਸੀ, ਉਹੀ ਕਿੱਲਾਂ ਹੈ, ਉਹੀ ਟੈਂਕਰ, ਉਹੀ ਕੈਂਟਰ ਹੈ, ਉਹੀ ਲੇਅਰਾਂ, ਵੱਖ ਵੱਖ ਬੈਰੀਕੇਡ, ਜੋ ਸਾਰੀ ਪ੍ਰਕਿਰਿਆ ਨਜ਼ਰ ਆਈ।
ਹੂੰ
ਸੋ ਇਹ ਵਤੀਰਾ ਹਰਿਆਣੇ ਦਾ ਸਵਾਲ ਖੜਾ ਕਰਦਾ ਹੈ।
ਹੂੰ
ਪ੍ਰਵੀਨ ਜੀ, ਲੋਕਤੰਤਰਕ ਕਹਿਣ ਨੂੰ ਰਾਜ ਹੈ,
ਜੀ ਜੀ।
ਜੇ ਲੋਕਤੰਤਰ ਦਾ ਰਾਜ ਹੈ, ਫਿਰ ਆਪਣੀ ਰਾਜਧਾਨੀ ਆਪਣੀ ਗੱਲ ਕਹਿਣ ਤੋਂ ਜਾਣ ਲਈ ਰੋਕਣ ਦਾ ਅਧਿਕਾਰ ਕਿਹਨੇ ਦਿੱਤਾ ਇਹਨਾਂ ਨੂੰ?
ਹੂੰ, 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 ਸਹੀ ਹੈ ਬਿਲਕੁਲ।
ਆਪਣੀ ਹੀ ਰਾਸ਼ਟਰੀ ਰਾਜਮਾਰਗ ਤੋਂ ਜੇ ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ, ਫਿਰ ਇਹ ਰੋਕਣ ਦਾ ਪਹਿਲੂ ਕਿਉਂ?
ਹੂੰ।
ਔਰ ਉਹਦੇ ਵਿੱਚ ਵੀ ਹਰਿਆਣਾ ਕਿਹੜੇ ਅਧਿਕਾਰ ਨਾਲ ਰੋਕ ਸਕਦਾ?
ਹੂੰ, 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 ਹੂੰ। ਸਹੀ ਹੈ।
ਲਾਂਘਾ ਇਹ ਰਾਸ਼ਟਰੀ ਰਾਜਮਾਰਗ ਹੈ। ਇਹ ਪਹਿਲਾਂ ਵੀ ਸਵਾਲ ਸੀ ਤਿੰਨ ਖੇਤੀ ਕਾਨੂੰਨ ਸਮੇਂ, ਅੱਜ ਵੀ ਉਹੀ ਸਵਾਲ ਖੜਾ ਹੈ। ਉਹ ਖੱਟਰ ਸਮੇਂ ਵੀ ਸਵਾਲ ਸੀ, ਉਹ ਨਾਇਬ ਸੈਣੀ ਸਮੇਂ ਵੀ ਸਵਾਲ ਖੜਾ ਕਿ ਤੁਸੀਂ ਕਿਹੜੇ ਅਧਿਕਾਰ ਤਹਿਤ, ਕਿਹੜੇ ਕਾਨੂੰਨ ਤਹਿਤ, ਕਿਹੜੇ ਲਾਅ ਤਹਿਤ, ਹੈ ਨਾ, ਕਿਹੜੇ ਫਾਰਮੂਲੇ ਤਹਿਤ ਇਹ ਰੋਕ ਰਹੇ ਹੋ?
ਹੂੰ। ਹੂੰ, ਹੂੰ। ਹੂੰ।
ਮਨਜ਼ੂਰੀ ਨਹੀਂ, ਆਪਾਂ ਕੱਲ ਵੀ ਆਖਦੇ ਮਨਜ਼ੂਰੀ, ਅੰਦੋਲਨ ਕਦੋਂ ਮਨਜ਼ੂਰੀਆਂ ਲੈ ਕੇ ਹੁੰਦਾ?
ਹੂੰ।
ਤੇ ਜੇ ਇਹ ਸਰਕਾਰ ਦੀ ਤਾਕਤ ਦਾ ਤੇ ਸਰਕਾਰ ਦੀ ਕਮਜ਼ੋਰੀ ਦਾ ਦੋਈ ਚੀਜ਼ਾਂ ਦਾ ਪ੍ਰਗਟਾਵਾ ਹੈ ਕਿ ਜਦੋਂ ਲਿਖਤੀ ਰੂਪ ਚ ਦਿੱਤਾ ਗਿਆ ਕਿ ਆਹ ਇੱਕ ਸੌ ਇੱਕ ਕਿਸਾਨ ਆਉਣਗੇ, ਆ ਇਹਨਾਂ ਦੇ ਐਡਰੈਸ ਪਤੇ ਨੇ, ਇਹ ਜਾਣਗੇ, ਖਾਲੀ ਹੱਥ ਜਾਣਗੇ, ਨਿਹੱਥੇ ਕਿਸਾਨ ਨੇ, ਉਹਨਾਂ ਕੋਲ ਕੋਈ ਅਜਿਹਾ ਚੀਜ਼ ਨਹੀਂ ਹੋਏਗੀ ਸਿਵਾਏ ਝੰਡਾ ਹੋਏਗਾ, ਝੰਡੇ 'ਚ ਡੰਡਾ,
ਹਾਂਜੀ, ਹਾਂਜੀ, ਬਿਲਕੁਲ। ਹੂੰ, ਹੂੰ। ਹੂੰ, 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 ਹੂੰ। ਹੂੰ।
ਹੈ ਨਾ, ਤੇ ਇੱਕ ਇੱਕ ਕੱਪੜਿਆਂ ਲੀੜਿਆਂ ਵਾਲਾ ਬੈਗ ਹੈ।
ਹੂੰ।
ਤੇ ਜੇ ਸੌ ਕਿਸਾਨਾਂ ਤੋਂ ਵੀ ਸੂਬੇ ਤੋਂ ਲੈ ਕੇ ਰਾਸ਼ਟਰ ਤੱਕ ਦੀ ਸਰਕਾਰ ਡਰਦੀ ਹੈ,
ਹੂੰ, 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 ਹੂੰ।
ਫਿਰ ਅੰਦਾਜ਼ਾ ਲਾ ਲਓ
ਹੂੰ।
ਕੀ ਇਹ ਡਰ ਹੈ
ਹੂੰ, ਹੂੰ।
ਜਾਂ ਇਹ ਉਸ ਤਾਕਤ ਦਾ ਪ੍ਰਗਟਾਵਾ ਹੈ ਕਿ ਬਾਕੀ ਸੂਬਿਆਂ ਨਾਲ ਹੋਰ ਤਰ੍ਹਾਂ ਨਜਿੱਠਾਂਗੇ, ਪੰਜਾਬ ਨਾਲ ਹੋਰ ਤਰ੍ਹਾਂ ਨਜਿੱਠਣਾ?
ਹੂੰ, ਹੂੰ। ਹੋਰ ਤਰ੍ਹਾਂ ਨਜਿੱਠਾਂਗੇ, ਬਿਲਕੁਲ ਸਹੀ ਹੈ।
ਇਹ ਵੀ ਸਵਾਲ ਹੈ।
ਹੂੰ।
ਹੁਣ ਇਹ ਸਾਰੀ ਪ੍ਰਕਿਰਿਆ 'ਚ ਸੈਣੀ ਤਾਂ ਜੋ ਮੋਦੀ ਜੀ ਕਹਿਣਗੇ ਉਹ ਕਰੂਗਾ, ਜੋ ਅਮਿਤ ਸ਼ਾਹ ਜੀ ਕਹਿਣਗੇ ਕਰੂਗਾ, ਜੋ ਕੇਂਦਰ ਤੋਂ ਫਰਮਾਨ ਆਊਗਾ ਉਹ ਕਰੂਗਾ।
ਹੂੰ। ਹੂੰ। ਹੂੰ।
ਸੋ ਹਰਿਆਣੇ ਦੀ ਸਰਕਾਰ ਨੇ ਤਾਂ ਆਪਣਾ ਰੰਗ ਦਿਖਾਤਾ, ਪਰ ਸਾਡੇ ਵਾਲੇ ਕਿਉਂ ਸੁੱਤੇ ਆ ਜਨਾਬ?
ਹੂੰ, ਹੂੰ। ਹੂੰ।
ਇਹ ਸਵਾਲ ਫਰਵਰੀ ਮਹੀਨੇ 'ਚ ਵੀ ਸੀ, ਇਹ ਸਵਾਲ ਅੱਜ ਅਸੀਂ ਦਸੰਬਰ 'ਚ ਵੀ ਕਰ ਰਹੇ ਹਾਂ।
ਹੂੰ, ਹੂੰ, ਹੂੰ। ਹੂੰ।
ਪੰਜਾਬ ਦੀ ਹੱਦ 'ਚ ਬੈਰੀਕੇਟਿੰਗ ਹੈ ਉਹਨਾਂ ਦੀ,
ਹਾਂਜੀ, ਹਾਂਜੀ, ਬਿਲਕੁਲ।
ਪੰਜਾਬ ਦੀ ਹੱਦ 'ਚ ਖੜ ਕੇ ਪੰਜਾਬ ਦੇ ਪਾਸੇ ਹੀ ਖੜੇ ਕਿਸਾਨਾਂ ਦੇ ਉੱਥੋਂ ਗੈਸ ਦੇ ਗੋਲੇ ਮਾਰ ਰਹੇ ਨੇ।
ਹੂੰ, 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 ਬਿਲਕੁਲ।
ਪੰਜਾਬ ਸਰਕਾਰ ਕੀ ਕਰਦੀ ਹੈ?
ਹੂੰ।
ਮਤਲਬ ਇਹ ਨਾ ਤਾਂ ਦੋ ਮੁਲਕਾਂ ਦੇ ਵਿਚਾਲ ਦੀ ਸਰਹੱਦ ਹੈ,
ਹੂੰ, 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 ਹੂੰ।
ਨਾ ਕਿਸਾਨ ਕਿਸੇ ਦੂਸਰੇ ਮੁਲਕ ਤੋਂ ਆ ਰਹੇ ਨੇ,
ਹੂੰ।
ਤੇ ਉਹ ਪੈਦਲ ਜਾ ਰਹੇ ਨੇ, ਤੇ ਪੈਦਲ ਜਾਣ ਤੋਂ ਰੋਕਣ ਦੇ ਲਈ ਵੀ ਇਸ ਹੱਦ ਤੱਕ ਦਾ ਤਸ਼ੱਦਦ, ਤੇ ਸਰਕਾਰ ਦਾ ਮੂੰਹ ਵੀ ਨਾ ਖੁੱਲੇ।
ਹੂੰ।
ਨਾਇਬ ਸੈਣੀ ਮੀਡੀਆ ਰਾਹੀਂ, ਆਪਣੇ ਬਿਆਨ ਰਾਹੀਂ, ਆਪਣੇ ਟਵੀਟ ਰਾਹੀਂ, ਵੱਖ-ਵੱਖ ਮਾਧਿਅਮ ਰਾਹੀਂ ਖੁੱਲ੍ਹੇਆਮ ਕਹਿ ਰਿਹਾ ਕਿ ਮੈਂ ਤੁਹਾਨੂੰ ਹਰਿਆਣੇ 'ਚ ਵੜਨ ਨਹੀਂ ਦੇਣਾ।
ਹੂੰ।
ਤੇ ਸਾਡੇ ਮੁੱਖ ਮੰਤਰੀ ਦਾ ਮੂੰਹ ਸੀਤਾ, ਜਿਹਨੂੰ ਇੰਨੇ ਚੁਟਕਲੇ, ਇੰਨੇ ਟੋਟਕੇ, ਇੰਨੀਆਂ ਕਲੀਆਂ, ਇੰਨਾ ਕੁਝ ਬਣਾਉਣਾ ਆਉਂਦਾ, ਤੇ ਹੁਣ ਕਿਉਂ ਨਹੀਂ ਬੋਲਦਾ?
ਸਹੀ। ਸਹੀ। ਹੂੰ, ਸਹੀ ਹੈ ਬਿਲਕੁਲ ਜੀ।
ਇਹ ਕਿਸਾਨੀ ਤੇ ਹਮਲਾ ਨਹੀਂ ਹੈ, ਪੰਜਾਬ ਤੇ ਹਮਲਾ ਹੈ।
ਹੂੰ।
ਇਹ ਰਾਹ ਕਿਸਾਨਾਂ ਦਾ ਨਹੀਂ ਰੋਕਿਆ, ਇਹ ਪੰਜਾਬ ਦਾ ਰੋਕਿਆ।
ਪੰਜਾਬ ਦਾ ਰੋਕਿਆ, ਬਿਲਕੁਲ ਸਹੀ ਹੈ ਜੀ।
ਦੇਣਾ ਹੁੰਦਾ ਫਿਰ ਤੇ ਸਰਕਾਰ ਕਾਹਦੇ ਲਈ ਚੁਣਨੀ ਹੈ?
ਹੂੰ।
ਹਾਂ, ਜਿੱਥੋਂ ਤੱਕ ਸਰਕਾਰ ਦੀ ਨਲਾਇਕੀ ਹੈ ਉਹਦੇ ਸਾਨੂੰ ਸਮਝਣਾ ਪੈਣਾ।
ਜੀ ਜੀ।
ਕੀ ਇਹ ਇਸ ਲਈ ਹੋ ਰਿਹਾ ਕਿ ਜਥੇਬੰਦੀਆਂ 'ਚ ਏਕਾ ਨਹੀਂ?
ਹੂੰ।
ਇਸ ਲਈ ਹੋ ਰਿਹਾ ਕਿ ਕੁਝ ਜਥੇਬੰਦੀਆਂ ਸਿਰਫ ਇਹ ਦਿਖਾਉਣਾ ਚਾਹੁੰਦੀਆਂ ਕਿ ਲੈ ਅਸੀਂ ਵੀ ਦਿੱਲੀ ਜਾਏ ਦੁਬਾਰਾ?
ਹੂੰ।
ਕਿਉਂਕਿ ਇਹ ਸਭ ਨੂੰ ਪਤਾ ਹੈ ਕਿ ਤਿੰਨ ਖੇਤੀ ਕਾਨੂੰਨਾਂ ਦੀ ਲੜਾਈ ਇੱਕ ਹੋਰ ਤਰ੍ਹਾਂ ਦੀ ਲੜਾਈ ਸੀ।
ਹੂੰ।
ਹੁਣ ਕੁਝ ਮੰਗਾਂ ਨੂੰ ਲੈ ਕੇ, ਜਿਹੜੀਆਂ ਮੰਗਾਂ ਚਿਰਜੀਵੀ ਖੜੀਆਂ ਨੇ, ਉਸ ਦੀ ਲੜਾਈ ਨੂੰ ਤੁਸੀਂ ਉਸੇ ਪੈਟਰਨ ਤੇ ਜੇ ਲੜੋਗੇ ਤਾਂ ਨੁਕਸਾਨ ਕਿਉਂ ਕਰਵਾ ਰਹੇ ਹਾਂ ਅਸੀਂ ਆਪਣਾ?
ਹੂੰ, ਸਹੀ ਹੈ, ਸਹੀ।
ਹਾਂ, ਚਾਹੇ ਡੱਲੇਵਾਲ ਨੇ ਤੇ ਚਾਹੇ ਸਰਵਣ ਸਿੰਘ ਪੰਧੇਰ ਹੋਰੀ ਨੇ, ਦੋਏ ਸਿੱਖ ਇਤਿਹਾਸ ਤੋਂ ਵਾਕਫ ਨੇ, ਦੋਵੇਂ ਅੰਮ੍ਰਿਤਧਾਰੀ ਸਿੱਖ ਨੇ,
ਹੂੰ। ਹੂੰ ਹੂੰ।
ਦੋਵੇਂ ਕਿਸਾਨ ਆਗੂ ਨੇ, ਤੇ ਉਹਨਾਂ ਨਾਲ ਹੋਰ ਚਾਹੇ ਚਾਹੇ ਅੱਜ ਸਰਜੀਤ ਸਿੰਘ ਫੂਲ ਹੋਰੀ ਜ਼ਖਮੀ ਹੋਏ ਨੇ।
ਹੂੰ ਹੂੰ ਹੂੰ।
ਇਹਨਾਂ ਨੇ ਲਗਾਤਾਰ ਇਹ ਸ਼ਬਦ ਵਰਤਿਆ ਕਿ ਅਸੀਂ ਇੱਕ ਸੌ ਇੱਕ ਮਰਜੀਵੜਿਆਂ ਦਾ ਕਿਸਾਨੀ ਜੱਥਾ ਭੇਜਾਂਗੇ।
ਹੂੰ।
ਕੀ ਇਹ ਮਰਜੀਵੜਿਆਂ ਦਾ ਇਤਿਹਾਸ ਨਹੀਂ ਜਾਣਦੇ?
ਹੂੰ।
ਕੀ ਇਹਨਾਂ ਨੂੰ ਮਰਜੀਵੜੇ ਸ਼ਬਦ ਦੀ ਮਹੱਤਤਾ ਦਾ ਨਹੀਂ ਪਤਾ ਕਿ ਜਾਂ ਤਾਂ ਜਿੱਤ ਕੇ ਮੁੜਾਂਗੇ ਜਾਂ ਫਿਰ ਕੁਰਬਾਨ ਹੋ ਕੇ ਮੁੜਾਂਗੇ?
ਹੂੰ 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 ਹੂੰ। ਹੂੰ।
ਤੇ ਤੁਸੀਂ ਦੋ ਘੰਟੇ ਬਾਅਦ ਕਹਿੰਦੇ ਹੋ ਕਿ ਹੁਣ ਮੁੜਿਆ ਬਸ, ਅੱਗੇ ਨਹੀਂ ਜਾ ਹੋਣਾ, ਆਪਾਂ ਹੁਣ ਕੱਲ੍ਹ ਦੀ ਦਿਨ ਦੀ ਛੁੱਟੀ ਕਰਾਂਗੇ, ਪਰਸੋਂ ਦੁਬਾਰਾ ਦੇਖਾਂਗੇ।
ਹੂੰ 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 ਹੂੰ। ਹੂੰ।
ਕੱਲ੍ਹ ਦਾ ਦਿਨ ਕਹਿੰਦੇ ਅਸੀਂ ਦਿੱਤਾ ਸਰਕਾਰ ਨੂੰ ਕਿ ਸਰਕਾਰ ਗੱਲ ਕਰ ਲਵੇ।
ਹੂੰ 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 ਹੂੰ।
ਸੋ ਸੋ ਇਸ ਦੀ ਬਜਾਏ ਇਸ ਪਹਿਲੂ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਿਆ ਹੁੰਦਾ ਕਿ ਜਨਾਬ, ਜਦੋਂ ਦਿੱਲੀ ਵਾਲੇ ਮੰਤਰੀ ਆਉਂਦੇ ਸੀ ਦੋ ਤਿੰਨ ਵਾਰ ਸ਼ੁਰੂ 'ਚ, ਤਾਂ ਤੁਸੀਂ ਵਿੱਚ ਬੈਠ ਕੇ ਕੀ ਕਹਿੰਦੇ ਸੀ? ਮੈਂ ਵਿਚੋਲਾ ਜੀ, ਮੈਂ ਨਿਬੇੜੂੰਗਾ।
ਹੂੰ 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 ਹੂੰ।
ਹੁਣ ਵਿਚੋਲਾ ਪਵਾ ਲਵੇ ਨਾ ਮੁੰਦੀ ਫਿਰ
ਹੂੰ। ਸਹੀ ਹੈ ਬਿਲਕੁਲ। ਹੂੰ।
ਵਿਚੋਲੇ ਨੂੰ ਪੁੱਛੋ ਨਾ ਕਿੱਥੇ ਆ,
ਹੂੰ ਹੂੰ।
ਸਾਹਿਬ ਨਾਲ ਤਾਂ ਉੱਠਣਾ ਬੈਠਣਾ ਰਿਹਾ।
ਹੂੰ।
ਸੋ ਇਸ ਲਈ ਇਹ ਸਾਨੂੰ ਹਰ ਪੱਖ ਵਿਚਾਰਨਾ ਪੈਣਾ,
ਹੂੰ।
ਇਹਦੇ ਨਾਲ ਅਸੀਂ ਆਪਣਾ ਕਿੰਨਾ ਨੁਕਸਾਨ ਕਰ ਰਹੇ ਹਾਂ, ਕਿਸਾਨੀ ਦਾ ਕਿੰਨਾ ਨੁਕਸਾਨ ਕਰ ਰਹੇ ਹਾਂ, ਤੇ ਇਹਦੀ ਆੜ ਦੇ ਵਿੱਚ ਉਹਨਾਂ ਦੀ ਰਾਜਨੀਤੀ ਦਾ ਕਿੰਨਾ ਫਾਇਦਾ ਕਰ ਰਹੇ ਹਾਂ।
ਹੂੰ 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 ਹੂੰ। ਹੂੰ।
ਸੋ ਸਾਨੂੰ ਆਪਣੇ, ਜੇਕਰ ਉਹ ਕਹਿੰਦੇ ਆ ਨਾ ਕਿ ਸ਼ੇਰ ਨੇ ਹਮਲਾ ਕਰਨ ਲਈ ਦੋ ਕਦਮ ਪਿੱਛੇ ਹਟਣਾ ਪੈ ਜਾਵੇ, ਤਾਂ ਇਹਦਾ ਮਤਲਬ ਇਹ ਨਹੀਂ ਹੋਇਆ ਕਿ ਸ਼ੇਰ ਕਮਜ਼ੋਰ ਹੋ ਗਿਆ।
ਸਹੀ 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 ਬਿਲਕੁਲ।
ਸੋ ਇਸ ਲਈ ਸਾਨੂੰ ਮੌਕੇ ਦੀ ਨਜ਼ਾਕਤ ਨਾਲ ਜੇ ਆਪਣੀ ਨੀਤੀ ਬਦਲਣੀ ਪੈਂਦੀ ਹੈ ਤਾਂ ਉਹ ਬਦਲਣੀ ਪਊਗੀ।
ਬਦਲਣੀ।
ਇੱਕੋ ਫਾਰਮੂਲੇ ਤਹਿਤ ਜੇਕਰ ਨਹੀਂ ਚੱਲੇ ਤਾਂ ਉਹ ਤੋਂ ਬਦਲ ਕੇ ਕੋਈ ਨਵਾਂ ਰਾਹ ਲੱਭਣਾ ਪਊਗਾ।
ਹੂੰ।
ਲੋਕਤੰਤਰ ਰਾਜ ਦੇ ਵਿੱਚ ਪ੍ਰਦਰਸ਼ਨ ਕਰਨੋਂ ਰੋਕਣਾ, ਪੈਦਲ ਜਾਣੋਂ ਰੋਕਣਾ, ਆਪਣੇ ਮੁਲਕ ਦੀ ਰਾਜਧਾਨੀ 'ਚ ਆਪਣਾ ਹੀ ਸਵਾਲ ਚੱਕਣ ਤੋਂ ਰੋਕਣਾ, ਇਹ ਸਰਕਾਰ ਦੀ ਡਿਕਟੇਟਰਸ਼ਿਪ ਦੀ ਸਪਸ਼ਟ ਨਿਸ਼ਾਨੀ ਹੈ।
ਹੂੰ। ਹੂੰ ਹੂੰ। ਨਹੀਂ, ਤੁਸੀਂ ਬਹੁਤ ਬਖੂਬੀ ਬਿਆਨ ਕੀਤਾ ਸ਼ਰਮਾ ਜੀ ਕਿ ਚਲੋ ਠੀਕ ਹੈ, ਸਰਕਾਰਾਂ ਤਾਂ ਹੁਣ ਪੰਜਾਬ ਦੇ ਵਿੱਚ ਜੇ ਗੋਲੇ ਸਿੱਟ ਰਹੀਆਂ ਨੇ ਤਾਂ ਸਰਕਾਰ ਤਾਂ ਸਾਡੀ ਸੁੱਤੀ ਪਈ ਹੈ ਨਾ। ਉਹ ਇਹ ਨਾ ਸਿਰਫ ਕਿਸਾਨੀ ਤੇ ਹਮਲਾ, ਜਿਵੇਂ ਤੁਸੀਂ ਬਹੁਤ ਸ਼ਾਨਦਾਰ ਗੱਲ ਮੈਨੂੰ ਲੱਗੀ। ਦੂਜੀ ਜਿਹੜੀ ਗੱਲ ਆ ਕਿ ਹਰ ਅੰਦੋਲਨ, ਹਰ ਸੰਘਰਸ਼ ਇੱਕੋ ਤਰੀਕੇ ਨਾਲ ਨਹੀਂ ਕੀਤਾ ਜਾਂਦਾ ਹੁੰਦਾ। ਇਹਦੇ 'ਚ ਤੁਹਾਨੂੰ ਰਣਨੀਤੀ ਆਪਾਂ ਇੱਕ ਦਿਨ ਪਹਿਲਾਂ ਵੀ ਯਾਦ ਹੋਣਾ ਜਿੱਦੇ ਆਪਾਂ ਇਹ ਗੱਲ ਕਹੀ ਸੀ ਕਿ ਲੀਡਰ ਇਕੱਲਾ ਪ੍ਰੈਸ ਕਾਨਫਰੰਸਾਂ ਕਰ ਲੈਣੀਆਂ, ਸਰਕਾਰ 'ਚ ਮੀਟਿੰਗਾਂ 'ਚ ਬਹਿ ਜਾਣਾ ਸਰਕਾਰ ਦੀਆਂ 'ਚ ਜਾਂ ਰੈਲੀਆਂ ਤੇ ਬੋਲ ਲੈਣਾ, ਇਕੱਲਾ ਲੀਡਰ ਨਹੀਂ ਹੁੰਦਾ।
ਤੁਸੀਂ ਸੰਘਰਸ਼ਾਂ ਦੇ ਵਿੱਚ ਰਣਨੀਤੀ ਤੁਹਾਡੀ ਕਿਸ ਤਰੀਕੇ ਦੀ ਹੈ, ਮੌਕਾ ਤੁਸੀਂ ਕਿਵੇਂ ਤਾੜ ਕੇ ਰਣਨੀਤੀ ਬਦਲਦੇ ਹੋ, ਇਹ ਲੀਡਰਸ਼ਿਪ ਹੁੰਦੀ ਹੈ ਅਸਲ ਦੇ ਵਿੱਚ।
ਬਿਲਕੁਲ ਬਿਲਕੁਲ।
ਪਰ ਇੱਕ ਹੋਰ ਵੀ ਜਿਹੜੀ ਚਰਚਾ ਕਿ ਹੁਣ ਬਹੁਤ ਸਾਰੇ ਲੋਕ ਹੁਣ ਕਿਸਾਨੀ ਧਿਰਾਂ ਜਿਨ੍ਹਾਂ ਦਾ ਸੰਘਰਸ਼ ਕਰਨ ਦਾ ਤਰੀਕਾ ਕਾਰ ਜਾਂ ਕੁਛ ਹੈ, ਜੇਕਰ ਉਹ ਸਰਕਾਰਾਂ ਨੂੰ ਸੂਟ ਕਰ ਰਿਹਾ ਕਿਸੇ ਤਰੀਕੇ ਨਾਲ, ਜੇਕਰ ਉਹ ਸਰਕਾਰਾਂ ਨੂੰ ਰਾਸ ਆ ਰਿਹਾ, ਤਾਂ ਲੋਕ ਇਹ ਵੀ ਨਿਸ਼ਾਨੇ ਲਾਉਣ ਤੋਂ ਨਹੀਂ ਹਟਣਗੇ ਵੀ ਭਾਈ ਤੁਸੀਂ ਆਈ ਵਾਰੀ ਕਿਉਂ ਇਹ ਚੀਜ਼ ਕਰਦੇ ਹੋ। ਜੇਕਰ ਉਹ ਸੂਟ ਕਰ ਰਹੀ ਹੈ, ਜੇਕਰ ਤਾਂ ਉਹ ਕਿਸਾਨੀ ਦੀ ਗੱਲ ਨੂੰ ਅੱਗੇ ਲਿਜਾ ਰਹੀ ਹੈ, ਫਿਰ ਤਾਂ ਗੱਲ ਵਧੀਆ ਹੈ, ਫਿਰ ਤਾਂ ਆਪਾਂ ਗੱਲ ਹੀ ਕਿਸਾਨੀ ਦੀ ਗੱਲ ਹੀ ਰੱਖਣੀ ਹੈ ਨਾ। ਪਰ ਜੇਕਰ ਉਲਟਾ ਉਹ ਕਿਸਾਨੀ ਨੂੰ ਤਾਂ ਉਹ ਬੈਕਫਾਇਰ ਕਰ ਰਹੀ ਹੈ ਪਰ ਸਰਕਾਰਾਂ ਨੂੰ ਸੂਟ ਆ, ਤਾਂ ਫਿਰ ਉਹ ਉਹਦੇ ਤੇ ਤੁਹਾਨੂੰ ਜ਼ਰੂਰ ਜਿਹੜੀ ਝਾਤ ਆ ਉਹ ਰੱਖਣੀ ਪਊਗੀ।